ਹਾਂਜੀ, ਤੁਸੀਂ ਦੇਖ ਸਕਦੇ ਹੋ ਇੱਧਰ 855 ਖੜੇ ਆ ਦੋ ਟਰੈਕਟਰ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ। ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ ਵੀਰੇ।
ਬਾਈ ਜੀ, ਆਹ 855 ਖੜਾ, ਇਹਦੇ ਬਾਰੇ ਚਾਨਣਾ ਪਾਇਓ ਮਾੜਾ।
ਇਹ ਵੀਰੇ 17 ਮਾਡਲ ਆ ਹਾਂਜੀ, ਪਹਿਲੇ ਨਾਂ ਦਾ, ਚਾਰੇ ਟਾਇਰ ਨਾਲ ਦੇ ਵੀਰੇ।
ਅੱਛਾ, 17 ਮਾਡਲ ਆ। ਅੱਛਾ, ਇਹ ਟਾਇਰ ਨਾਲ ਦੇ?
ਨਾਲ ਦੇ, ਹਾਂਜੀ। ਰੀਜਨਲ 1980 ਘੰਟੇ ਚੱਲਿਆ ਜੀ, ਸੀਲਾਂ ਤੱਕ ਨਾਲ ਦੀਆਂ ਸਾਰੀਆਂ ਟਰੈਕਟਰ ਦੀਆਂ ਜੀ।
ਅੱਛਾ, ਠੀਕ ਆ। ਅੱਛਾ, ਨਾਲ ਦਾ ਹੀ ਆ ਸਾਰਾ ਕੁਝ।
ਸਾਰਾ ਕੁਝ ਨਾਲ ਦਾ ਜੀ।
ਠੀਕ ਆ, ਠੀਕ ਆ, ਠੀਕ ਆ। ਕਿੰਨਾ?
ਕਿਤੇ ਚਾਬੀ ਵੀ ਨਹੀਂ ਲੱਗੀ ਵੀਰੇ, ਗਾਰੰਟੀ ਹੋਊ ਰੰਗ ਪੇਂਟ ਦੀ ਵੀ।
ਅੱਛਾ, ਠੀਕ ਆ,
ਹਾਂ, ਸਾਰੇ ਕਹੇ ਦੇ ਅਗਲਾ ਵਾਹ ਕੇ ਚਲਾ ਕੇ ਚੈੱਕ ਕਰਕੇ ਲਿਜਾ ਸਕਦਾ।
ਠੀਕ ਆ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ ਟਰੈਕਟਰ, ਕਿਸੇ ਪਾਸੇ ਵੀ ਕੋਈ ਲੀਕ ਸੀਕ ਨਹੀਂ ਹੈਗਾ ਜੀ। ਇੱਕ ਨਟ ਬੋਲਟ ਤੋਂ ਅੱਗੇ ਸਾਰਾ ਓਰੀਜਨਲ ਆ ਹਨਾ ਵੀਰੇ?
ਸਾਰਾ ਓਰੀਜਨਲ ਆ, ਜੇ ਕੋਈ ਵੀਰੇ ਪੇਂਟ ਹੋਇਆ ਕਹੂਗਾ, ਆਪਾਂ ਆਉਣ ਜਾਣ ਦਾ ਖਰਚਾ ਡਬਲ ਦਵਾਂਗੇ ਅਗਲੇ ਨੂੰ।
ਲਓ ਵੀ ਮਿੱਤਰੋ, ਫੁੱਲ ਗਾਰੰਟੀ ਦੇ ਦਿੱਤੀ ਬਾਈ ਨੇ, 100% ਗਾਰੰਟੀ। ਸਟਿੱਕਰ ਦੇ ਸਕਦੇ ਹੋ ਤੁਸੀਂ ਬਿਲਕੁਲ। ਇੰਜਨ ਗੇਅਰ ਦਾ ਕਿਵੇਂ ਵੀਰੇ?
ਵੀਰੇ ਫੁੱਲ ਗਾਰੰਟੀ ਆ, ਪੂਰਾ ਵਧੀਆ ਟਰੈਕਟਰ ਆ, ਚਾਲ ਚਲਾਵੇ ਦਾ ਬਿਲਕੁਲ ਨਵਾਂ, ਸਾਰਾ ਓਰੀਜਨਲ ਵੀਰੇ, ਸ਼ੋਅ ਤੱਕ ਨਹੀਂ ਲਈ ਟਰੈਕਟਰ ਦੀ।
ਠੀਕ ਆ, ਓਰੀਜਨਲ ਆ ਸਾਰਾ ਹਨਾ। ਲਓ ਵੀ ਸੱਜਣੋ, ਕਿੰਨਾ ਚੱਲਿਆ ਸੀ ਵੀਰੇ ਇਹ?
ਇਹ 1980 ਘੰਟੇ ਚੱਲਿਆ ਵੀਰੇ।
1980, 1980 ਘੰਟੇ ਚੱਲਿਆ ਟਰੈਕਟਰ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਦੇ ਵਿੱਚ ਆ।
ਹਾਂ, 80 85।
ਓਰੀਜਨਲ ਟਰੈਕਟਰ ਆ। ਰਿਮ ਰੂਮ ਤੁਸੀਂ ਚੈੱਕ ਕਰ ਸਕਦੇ ਹੋ, ਗੁੱਡੀਅਰ ਦੇ ਟਾਇਰ ਆ ਜੀ, ਬੈਕ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਬਹੁਤ ਵਧੀਆ ਹਾਲਤ ਦੇ ਵਿੱਚ ਟਰੈਕਟਰ ਖੜਾ ਜੀ, ਦੇਖ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਤੇ ਕਿਸੇ ਪਾਸੇ ਕੋਈ ਟੱਚਿੰਗ ਨਹੀਂ ਹਨਾ ਵੀਰੇ?
ਨਾ ਕਿਤੋਂ ਟੱਚਿੰਗ ਨਹੀਂ ਵੀਰੇ, ਸਾਰੀਆਂ ਸੀਲਾਂ ਟਰੈਕਟਰ ਦੀਆਂ A to Z ਲੱਗੀਆਂ ਵਾ।
ਤੇ ਆ ਜਿਹੜੀ ਵੀਰੇ ਆਪਣੀ ਛਤਰੀ ਛੁਤਰੀ ਨਾਲ ਹੀ ਮਿਲੂਗੀ?
ਇਹ ਨਹੀਂ ਵੀਰੇ, ਹੈ ਨਹੀਂ ਸੀ ਕਿ ਪਿੱਛੋਂ ਨਹੀਂ ਆਈ ਸੀਗੀ, ਜਿਹੜਾ ਸਮਾਨ ਲੱਗਾ ਉਹ ਲੱਗਾ ਹੀ ਮਿਲੂਗਾ।
ਅੱਛਾ, ਠੀਕ ਆ। ਬਾਕੀ ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ ਹਨਾ।
ਹਾਂ, ਹੈਗਾ ਵੀਰੇ, ਹੈਗਾ ਸਮਾਨ ਤਾਂ।
ਤੇ ਫਸਟ ਓਨਰ ਆ ਵੀਰੇ?
ਫਸਟ ਓਨਰ ਆ ਵੀਰੇ।
ਫਸਟ ਓਨਰ ਆ।
ਹਾਂ, ਸਾਰਾ ਕੁਝ ਓਕੇ ਵੀਰੇ, ਕਾਗਜ਼ ਪੱਤਰ ਨਾ ਹੋਣ ਤੱਕ ਆਪਣੀ ਜ਼ਿੰਮੇਵਾਰੀ ਆ।
ਤੇ ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ? ਲਓ ਵੀ ਮਿੱਤਰੋ, ਕਾਗਜ਼ ਪੱਤਰ ਬਿਲਕੁਲ ਓਕੇ ਮਿਲਣਗੇ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਛੱਡਣ ਵਾਲਾ ਟਰੈਕਟਰ ਨਹੀਂ, ਮੈਦਾਨ ਨੂੰ ਵੀ ਬਿਲਕੁਲ ਸਾਫ਼ ਹਾਲਤ ਦੇ ਵਿੱਚ ਪਏ ਆ। ਤੇ ਪੰਜਾਬ ਨੰਬਰ ਆ ਹਨਾ ਵੀਰੇ?
ਪੰਜਾਬ ਨੰਬਰ ਆ ਵੀਰੇ, ਫਿਰੋਜ਼ਪੁਰ ਦਾ ਵੀਰੇ।
ਕਿੱਥੋਂ ਦਾ ਨੰਬਰ ਆ ਵੈਸੇ? ਫਿਰੋਜ਼ਪੁਰ ਦਾ।
ਹਾਂ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਟਰੈਕਟਰ ਤੇ।
ਅੱਛਾ, ਸਰਕਾਰੀ ਨੰਬਰ ਪਲੇਟ ਆ ਹਨਾ।
ਹਾਂ,
ਤੇ ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਹੋਊ ਹਨਾ ਬਾਈ?
ਫੁੱਲ ਗਾਰੰਟੀ ਵੀਰੇ, 13 ਹਲ ਪਵਾ ਕੇ ਵਹਾ ਕੇ ਚੰਗੀ ਤਰ੍ਹਾਂ ਚੈੱਕ ਕਰਾਵਾਂਗੇ।
ਠੀਕ ਆ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਲੈ ਜਾ ਸਕਦੇ ਹੋ।
ਐਂਡ ਤੱਕ ਨਾਲ ਦੇ ਵੀਰੇ, ਐਂਡਾਂ ਤੱਕ ਨਹੀਂ ਚਾਬੀ ਲੱਗੀ ਟਰੈਕਟਰ ਦੇ।
ਅੱਛਾ, ਸਾਰਾ ਕੁਝ ਕਹਿਣ ਦਾ ਮਤਲਬ ਨਾਲ ਹੀ ਏਜੰਸੀ ਵਾਲਾ ਕੰਮ ਹੀ ਆ।
ਸਾਰਾ ਕੁਝ, ਹਾਂ, ਸਾਰਾ ਏਜੰਸੀ ਵਾਲਾ ਵੀਰੇ।
ਠੀਕ ਆ ਜੀ। ਮਾਡਲ 17 ਹਨਾ ਵੀਰੇ?
17 ਮਾਡਲ ਆ ਵੀਰੇ।
ਹੁਣ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤੇ
ਡਿਮਾਂਡ ਵੀਰੇ 575 ਮੰਗਦੇ ਆ ਆਪਾਂ, ਬਾਕੀ ਐਂ ਤੇ ਕਰ ਲਾਂਗੇ ਵੀਰੇ।
ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ, ਮਾਣ ਤਾਣ ਹੋਊ ਉਹਦਾ?
ਆਪਣੇ ਵੀਡੀਓ, ਹਾਂਜੀ ਹਾਂਜੀ, ਕਰ ਦਾਂਗੇ ਵੀਰੇ, ਫੁੱਲ ਕਰ ਦਾਂਗੇ।
ਲਓ ਵੀ ਮਤਲਬ ਜਿਹੜਾ ਆਪਣੀ ਵੀਡੀਓ ਦੇਖ ਕੇ ਫੁੱਲ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਛੱਡਣ ਵਾਲਾ ਟਰੈਕਟਰ ਨਹੀਂ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦੇ। ਐਂਡ ਤੇ ਬਾਈ ਦਾ ਨੰਬਰ ਵੀ ਬੋਲਾਂਗੇ। ਬੈਟਰੀ ਬੂਟਰੀ ਵੀਰੇ ਬਿਲਕੁਲ ਨਵੀਂ ਆ?
ਹਾਂ ਹਾਂ, ਨਵੀਂ ਬੈਟਰੀ ਵੀਰੇ।
ਲਓ ਵੀ ਮਿੱਤਰੋ, ਤੇ ਅੱਗੇ ਲੈ ਕੇ ਚੱਲਦੇ ਵੀਰੇ। ਆਹ ਖੜਾ ਜਿਹੜਾ ਆਪਣੇ ਕੋਲੇ।
ਇਹ ਵੀ ਵੀਰੇ 16 ਮਾਡਲ ਆ, ਇਹ ਵੀ ਆਪਣਾ ਟਰੈਕਟਰ ਆ।
ਅੱਛਾ, ਠੀਕ ਆ ਜੀ। ਇਹ 16 ਮਾਡਲ।
ਹਾਂਜੀ, ਦੂਜੇ ਹਾਂ, ਇਹ 16 ਮਾਡਲ ਆ ਜੀ, ਚਾਰੇ ਟਾਇਰ ਹੀ ਇਹਦੇ ਵੀਰੇ ਨਾਲ ਦੇ।
ਅੱਛਾ, ਆਹ ਵੀ ਨਾਲ ਦੇ ਟਾਇਰ ਆ ਹਨਾ ਇਹਦੇ ਚਾਰੇ ਹੀ?
ਹਾਂਜੀ ਹਾਂਜੀ ਹਾਂਜੀ, ਮਾਰ ਕੇ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ।
ਠੀਕ ਆ ਜੀ।
ਹਾਂਜੀ, ਸੀਲਾਂ ਤੱਕ ਪੰਪ ਦੀਆਂ ਸੀਲਾਂ ਤੱਕ ਵੀਰੇ ਨਾਲ ਲੱਗੀਆਂ ਹੋਈਆਂ ਟਰੈਕਟਰ ਤੇ।
ਲਓ ਵੀ ਮਿੱਤਰੋ। ਅੱਛਾ, ਠੀਕ ਆ, ਠੀਕ ਆ।
ਹਾਂਜੀ,
ਕਹਿਣ ਦਾ ਮਤਲਬ ਵੀ ਕੋਈ ਚੀਜ਼ ਖੁੱਲੀ ਨਹੀਂ ਗੀ, ਕੋਈ ਨਵੀਂ ਨਹੀਂ ਪਾਈ ਚੀਜ਼ ਹਨਾ ਆਪਾਂ।
ਨਾ ਕੋਈ ਚੀਜ਼ ਨਹੀਂ ਖੁੱਲੀ ਵੀਰੇ। ਜੇ ਵੀਰੇ ਇਹਦਾ ਵੀ ਕੋਈ ਨਟ ਤੱਕ ਟੱਚਿੰਗ ਹੋਇਆ ਹੋਊਗਾ ਤਾਂ ਆਪਾਂ ਆਉਣ ਜਾਣ ਦਾ ਖਰਚਾ ਡਬਲ ਦਵਾਂਗੇ ਬੰਦੇ ਨੂੰ।
ਅੱਛਾ, ਲਓ ਵੀ ਮਿੱਤਰੋ, ਤੁਹਾਡੇ ਸਾਹਮਣੇ ਆ।
ਸਾਰਾ ਸੀਲਡ ਟਰੈਕਟਰ ਆ ਵੀਰੇ, ਕਲੱਚ ਤੱਕ ਨਹੀਂ ਖੁੱਲਿਆ ਟਰੈਕਟਰ ਦਾ ਕੁਝ ਵੀ।
ਅੱਛਾ, ਸਾਰਾ ਸੀਲਡ ਆ। ਠੀਕ ਆ ਜੀ, ਠੀਕ ਆ। ਆਈਂ ਪਿਆ ਹਨਾ ਟਰੈਕਟਰ ਉਹਦਾ ਦਾ।
ਹਾਂਜੀ, ਆਹ ਦੇਖੋ ਸੀਲਾਂ ਵੀਰੇ, ਗੇਅਰ ਵਾਲੀਆਂ ਸੀਲਾਂ ਤੱਕ ਟਰੈਕਟਰ ਦੇ ਨਾਲ ਲੱਗੀ।
ਗੇਅਰ ਵਾਲੀਆਂ ਸੀਲਾਂ ਮਿੱਤਰੋ, ਬਿਲਕੁਲ ਨਾਲ ਦਾ ਹੀ ਆ ਸਾਰਾ ਕੁਝ, ਕਹਿਣ ਦਾ ਮਤਲਬ ਹਨਾ।
ਹਾਂਜੀ।
ਸਟਿੱਕਰ ਸਟੁੱਕਰ ਬਾਈ ਜਮਾਂ ਹੀ ਉਵੇਂ ਪਿਆ ਯਾਰ ਹਨਾ ਲੱਗੇ।
ਹਾਂਜੀ ਹਾਂਜੀ ਵੀਰੇ।
ਲਓ ਵੀ ਮਿੱਤਰੋ, ਦੇਖ ਸਕਦੇ। ਤੇ ਇੰਜਨ ਗੇਅਰ ਵੀਰੇ ਇਹਦਾ ਕਿਵੇਂ ਆ?
ਇਹ ਵੀ ਵੀਰੇ ਵਾਹ ਕੇ ਕਹਿਣ ਦੀ ਲੋੜ ਹੀ ਨਹੀਂ ਵੀਰੇ, ਦੂਜਾ ਉਹਦਾ ਭਰਾ ਹੀ ਆ, 17 ਦਾ ਭਰਾ ਹੀ ਆ।
ਇਹ ਕਹਿਣ ਦੀ ਲੋੜ ਹੀ ਨਹੀਂ। ਠੀਕ ਆ। ਅੱਛਾ, ਉਹਦਾ ਭਰਾ ਹੀ ਆ 17 ਦਾ ਹੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ, 17 ਦਾ ਭਰਾ ਹੀ ਆ, 16 ਦੇ ਸਕਦੇ ਹੋ ਤੁਸੀਂ। 855 ਟਰੈਕਟਰ ਆ।
ਨਾਲ ਦੇ ਟਾਇਰ ਆ ਵੀਰੇ ਇਹਦੇ ਵੀ।
ਠੀਕ ਆ ਜੀ। ਵੀਰੇ, ਇਹ ਕਿੰਨਾ ਚੱਲਿਆ ਵਾ?
ਇਹ ਵੀਰੇ ਕੋਈ 1850 ਮੰਨ ਲਓ ਵੀਰੇ। ਹਾਂ, ਮੀਟਰ ਤੇ।
1850।
ਪਰ ਆਪਾਂ ਇਹ ਕਹਿੰਦੇ ਆ ਵੀ ਹਾਂ ਵੀ ਮੀਟਰ ਖੜ ਗਿਆ ਹੋਗਾ ਵੀ 2200 ਘੰਟੇ ਤੱਕ ਚੱਲਿਆ ਹੋਊਗਾ ਵਾ, ਤਾਂ ਸਾਡੀ ਕਿ ਔਸਤ ਵੀ ਇੰਨਾ ਕੁ 2200 ਘੰਟਾ ਚੱਲਿਆ ਹੋਇਆ।
ਆਈਡੀਆ ਨਾਲ ਮਾੜਾ ਮੋਟਾ ਉਨੇ ਕੀ ਹੋ ਸਕਦੀ ਆ ਆਈਡੀਆ ਇੰਨਾ ਕੀ। 2200 ਘੰਟਾ ਬਾਹਲਾ ਵੀ ਨਹੀਂ ਚੱਲਿਆ ਵੈਸੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਮਿੱਤਰੋ, ਰੈਮ ਰੂਮ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਦੇ ਸਕਦੇ ਹੋ।
ਲੈਂਕਾਂ ਲੂੰਕਾਂ ਦਾ ਵੀਰੇ ਟਰੈਕਟਰ ਮੈਟ ਤੱਕ ਰੱਖ ਕੇ ਨਹੀਂ ਚੱਲਿਆ, ਸਾਰਾ ਰੀਜਨਲ ਹੀ ਚੱਲਿਆ ਜਿਵੇਂ ਚੱਲਿਆ। ਟਾਇਰ ਦਾ ਚੈੱਕ ਕਰ।
ਅੱਛਾ, ਸਾਰਾ ਓਰੀਜਨਲ ਚੱਲਿਆ ਹਨਾ।
ਹਾਂ ਹਾਂਜੀ, ਟਾਇਰ ਦਾ ਆਵੇਂ।
ਆ ਪੇਂਟ ਪੂੰਟ ਬਾਈ ਉਵੇਂ ਪਿਆ ਯਾਰ ਬਿਲਕੁਲ ਹਨਾ, ਸਾਰਾ ਓਰੀਜਨਲ ਹੀ ਆ ਪੇਂਟ ਪੂੰਟ ਹਨਾ।
ਹਾਂਜੀ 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 ਹਾਂਜੀ
ਲਓ ਵੀ ਮਿੱਤਰੋ, ਮਾਰ ਕੇ ਮੁੜ ਕੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋ ਨਾ ਬਾਈ।
ਹਾਂਜੀ ਵੀਰੇ,
ਤੇ ਕਾਗਜ਼ ਪੱਤਰ ਵੀਰੇ ਓਕੇ ਆ ਤੇ ਬਿਲਕੁਲ।
ਸਾਰਾ ਕੁਝ ਓਕੇ ਆ ਵੀਰੇ। ਦੂਜੇ ਨਾਂ ਦਾ ਟਰੈਕਟਰ, ਕਾਗਜ਼ ਪੱਤਰ ਫੁੱਲ।
ਠੀਕ ਆ ਜੀ। ਅੱਛਾ, ਇਹ ਦੂਜੇ ਨਾਮ ਆ।
ਇਹ ਦੂਜੇ ਨਾਂ ਦਾ ਜੀ।
ਤੇ ਹੁਣ ਜੇ ਡਿਮਾਂਡ ਦੀ ਗੱਲ ਕਰੀਏ ਆਪਾਂ,
ਇਹਦੀ ਵੀਰੇ 5,40,000 ਮੰਗਦੇ ਆਪਾਂ, ਬਾਕੀ ਮੌਕੇ ਤੇ ਇਹਦਾ ਵੀ ਕਰ ਲਾਂਗੇ।
ਮੌਕੇ ਤੇ ਬਾਅਦ ਘਾਟ।
ਹਾਂਜੀ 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 ਵੀਰੇ।
ਲਓ ਵੀ ਸੱਜਣੋ, ਮੌਕੇ ਤੇ ਬਾਅਦ ਘਾਟ ਹੋ ਜੂ ਜਿਹੜਾ ਆਪਣੀ ਵੀਡੀਓ ਦੇਖ ਕੇ ਜਾਊਗਾ।
ਬੈਟਰੀ ਇਹਦੇ ਤੇ ਵੀ ਨਵੀਂ ਆ ਵੀਰੇ, ਬੈਟਰੀ ਨਵੀਂ ਆ ਜੀ, ਕਹਿਣ ਦੀ ਲੋੜ ਨਹੀਂ।
ਅੱਛਾ, ਇਹਦੀ ਬੈਟਰੀ ਨਵੀਂ ਆ, ਬਾਕੀ ਕਹਿਣ ਦੀ ਲੋੜ ਨਹੀਂ ਆਪਣੇ ਗਾਹਕਾਂ ਨੂੰ।
ਫਾਈਬਰ ਵਾਲੀ ਛਤਰੀ ਲੱਗੀ ਹੈ, ਜਿਹੜਾ ਸਮਾਨ ਲੱਗਾ ਵੀਰੇ ਉਹ ਲੱਗਾ ਹੀ ਹੋਊ ਟਰੈਕਟਰ ਤੇ।
ਲਓ ਵੀ ਮਤਲਬ ਜੈ ਰੇਟ ਆ ਬਿਲਕੁਲ ਦੋਨਾਂ ਟਰੈਕਟਰਾਂ ਦੇ, ਟਰੈਕਟਰ ਛੱਡਣ ਵਾਲੇ ਨਹੀਂ ਕਿ ਦੇ ਸਕਦੇ ਹੋ ਤੁਸੀਂ। ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਦੇ ਅੱਗੇ, ਕਿਉਂਕਿ ਸੀਜ਼ਨ ਆਉਂਦਾ ਵਾ, ਕਿਸੇ ਕਿਸਾਨ ਭਰਾ ਦਾ ਫਾਇਦਾ ਹੋ ਚੱਕੂਗਾ। ਦੇ ਸਕਦੇ ਹੋ ਤੁਸੀਂ, ਟਰੈਕਟਰ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਬਾਈ ਤੇਰੇ ਕੋਲ ਹਨਾ।
ਹਾਂ ਹਾਂਜੀ ਹਾਂਜੀ ਵੀਰੇ, ਆਪਾਂ ਜਿੰਨੇ ਵੀ ਟਰੈਕਟਰ, ਆਪਣਾ ਪਿੰਡ ਚੁੱਗਾ ਵੀਰੇ, ਮੋਗਾ ਜ਼ਿਲ੍ਹਾ ਜੀ।
ਤੇ ਕਿਹੜਾ ਪਿੰਡ ਆ ਵੀਰੇ ਆਪਣਾ? ਚੁੱਗਾ। ਚੁੱਗਾ ਪਿੰਡ ਆ, ਮੋਗਾ ਜ਼ਿਲ੍ਹਾ ਵਾ ਹਨਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਹੋਰ ਵੀ ਵੀਰੇ ਆਪਣੇ ਕੋਲੇ?
ਹਾਂਜੀ ਵੀਰੇ, ਇੱਕ 20 ਮਾਡਲ ਆ ਜੀ, ਉਹ ਵੀ।
ਅੱਛਾ, 20 ਮਾਡਲ।
ਹਾਂਜੀ, ਉਹ 1800 ਘੰਟਾ ਚੱਲਿਆ ਹੋਇਆ ਤੇ ਨਾਲ ਦੇ ਟਾਇਰ ਹੀ ਉਹਦੇ 80 ਕੁ ਪੈਸੇ ਟਾਇਰ, 75 ਪੈਸੇ ਲਾ ਲਓ ਤੁਸੀਂ, ਨਾਲ ਦੇ ਟਾਇਰ ਆ ਜੀ।
ਠੀਕ ਆ ਜੀ। ਅੱਛਾ, ਠੀਕ ਆ। ਅੱਛਾ, ਨਾਲ ਦੇ ਟਾਇਰ ਉਹਦੇ।
ਹਾਂਜੀ, ਆਲ 1800 ਘੰਟਾ ਚੱਲਿਆ ਜੀ।
1800 ਘੰਟਾ ਚੱਲਿਆ। ਕਿਹੜਾ ਉਹ ਸਵਰਾਜ ਜੀ?
ਹਾਂਜੀ, 805 ਜੀ, IPTO clutch 5 star ਜੀ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚੁੱਗੇ ਪਿੰਡ ਦਾ ਤੇ ਜ਼ਿਲ੍ਹਾ ਮੋਗਾ ਹਨਾ।
ਚੁੱਗੇ ਜ਼ਿਲ੍ਹਾ ਮੋਗਾ ਜੀ।
ਤੇ ਨੰਬਰ ਬੋਲ ਦਿਓ ਵੀਰੇ ਆਪਣਾ।
97000 ਜੀ, 80855 ਜੀ, 55 ਜੀ।
97000 80855।
ਜੇ ਕਿਸੇ ਨੇ ਵੇਚਣਾ ਹੁੰਦਾ ਵੀਰੇ ਤੇ ਆਪਾਂ ਕੱਲੇ 850 ਹੀ ਲੈਂਦੇ ਆ ਤੇ 850 ਹੀ ਵੇਚਦੇ ਆ।
ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮਤਲਬ ਜੇ ਕਿਸੇ ਨੇ ਬਾਈ ਹੋਣਾਂ ਨੂੰ ਵੇਚਣਾ ਵੀ ਹੈ, 855 ਦਾ, ਜਾਣੀ ਕਿ ਇਹਨਾਂ ਦਾ ਹੀ ਕੰਮ ਆ 855 ਦਾ।
ਕੱਲਾ ਕੰਮ ਹੀ ਆਪਣਾ 850 ਦਾ, ਤੇ ਆਪਣੇ ਕੋਲੇ ਹੋਣਗੇ ਵੀ ਰੀਜਨਲ ਹੀ ਟਰੈਕਟਰ, ਜਿੱਥੇ ਮਰਜ਼ੀ ਚੈੱਕ ਕਰਾ ਸਕਦਾ ਬੰਦਾ, ਜਿਹੜੇ ਮਰਜ਼ੀ ਵਪਾਰੀ ਨੂੰ।
ਹੋਣ ਵੀ ਰੀਜਨਲ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਆਹ ਬਾਈ ਨੂੰ ਮਿਲੋ ਆ ਕੇ ਤੇ ਫੁੱਲ ਗਾਰੰਟੀ ਹੋ ਟਰੈਕਟਰ ਦੀ। 855 ਹੀ ਹੁੰਦੇ ਬਾਈ ਹੋਣਾਂ ਕੋਲੇ, 855 ਹੀ ਬਾਈ ਲੈਂਦੇ ਆ। ਤੇ ਵੀਡੀਓ ਦੱਬ ਕੇ ਸ਼ੇਅਰ ਕਰਦੇ। ਚੁੱਗੇ ਪਿੰਡ ਆ, ਜ਼ਿਲ੍ਹਾ ਮੋਗਾ। ਨੰਬਰ ਬਾਈ ਦਾ ਬੋਲਦਾ, ਉਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਨਾਲ। ਤੇ ਧੰਨਵਾਦ।